ਪੰਨਾ 1375, ਕਬੀਰ ਦਾ 195ਵਾਂ ਸ਼ਲੋਕ ਆ। ਜਿਹੜੀ ਆਪਾਂ ਨੇ ਪਿੱਛੇ ਗੱਲ ਕੀਤੀ ਹੈ ਕਿ ਸਾਕਤ ਦੇ ਹਿਰਦੇ ਦੇ ਵਿੱਚ ਤਾਂ ਇੱਕ ਗਿਆਨ ਦੀ ਗੱਲ ਭੱਠੀ ਦੇ ਵਿੱਚ ਸਵਾਹ ਵਾਂਗੂ ਜਲ ਜਾਣੀ ਆ, ਉਹੀ ਸ਼ਲੋਕ ਆ ਇਹ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮੀ ਵਿਕਾਰ। ਕਹਿੰਦੇ ਜਿਹੜੀ ਵਿਕਾਰਾਂ ਦੀ ਭੂਮੀ ਆ, ਵਿਕਾਰਾਂ ਦਾ ਭਰਿਆ ਹਿਰਦਾ, ਜਿਹੜਾ ਸਾਕਤ ਦਾ ਮਨ ਆ, ਨਿਰਮਲ ਬੂੰਦ, ਬਿਨਾਂ ਮੈਲ ਤੋਂ ਬੂੰਦ ਜਿਹੜੀ ਆਕਾਸ਼ ਬਾਣੀ ਦੀ, ਇਹ ਗੁਰਬਾਣੀ ਦੀ ਜਿਹੜੀ ਗੱਲ ਵਿਕਾਰਾਂ ਦੇ ਭਰੇ ਹਿਰਦੇ 'ਚ ਜਾ ਕੇ ਪੈ ਗਈ। ਬਿਨ ਸੰਗਤੀ ਇਉ ਮਾਨਈ ਹੋਏ ਗਈ ਭੱਠ ਛਾਰ। ਕਹਿੰਦੇ ਬਿਨਾਂ ਸੱਚ ਦੀ ਸੰਗਤ ਤੋਂ ਐ ਮੰਨ ਲਓ ਕਿ ਉਹ ਭੱਠੀ 'ਚ ਸੁਆਹ ਹੋ ਗਈ। ਸੱਚ ਦੇ ਗਿਆਨ ਦੀ ਬੂੰਦ ਉਸ ਹਿਰਦੇ ਦੇ ਵਿੱਚ ਸੁਆਹ ਹੋ ਜਾਣੀ ਆ ਬਿਨਾਂ ਸੱਚ ਦੀ ਸੰਗਤ ਤੋਂ। ਜੇ ਸੱਚ ਦੀ ਸੰਗਤ ਹੋ ਗਈ, ਵਿਚਾਰ ਲਿਆ, ਫਿਰ ਉਸ ਨੇ ਹੰਕਾਰ ਲਾਹੁਣ ਦੀ ਸਹਾਇਤਾ ਕਰਨੀ ਆ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮੀ ਮਿਲਾਏ, ਅਨਿਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਕਹਿੰਦੇ ਜੇ ਕਿਤੇ ਉਹ ਸੱਚ ਦੀ ਸੰਗਤ ਕਰਕੇ ਗੱਲ ਨੂੰ ਵਿਚਾਰ ਲਈਏ, ਆਕਾਸ਼ ਕੀ ਲੀਨੀ ਭੂਮੀ ਮਿਲਾਏ, ਉਸ ਨੂੰ ਹਿਰਦੇ ਵਿੱਚ ਟਿਕਾ ਲਈਏ ਗੱਲ ਨੂੰ, ਸੱਚ ਗੁਰਬਾਣੀ ਦੇ ਗਿਆਨ ਨੂੰ ਜਾਂ ਸੱਚ ਦੇ ਗਿਆਨ ਨੂੰ, ਫਿਰ ਲੱਖ ਕੋਸ਼ਿਸ਼ਾਂ ਕਰ ਲਓ, ਫਿਰ ਉਹ ਸੱਚ ਦੀ ਗੱਲ ਮਿਟਣੀ ਨਹੀਂ ਗੀ ਸਾਡੇ ਅੰਦਰੋਂ। ਸਾਕਤ 'ਤੇ ਤਾਂ ਉਹ ਟਿਕਣੀ ਹੋਣੀ ਕਿ ਉੱਥੇ ਸੜ ਜਾਣਾ ਸੱਚ ਦਾ ਗਿਆਨ, ਵਿਕਾਰ ਦੇ ਵਿੱਚ ਖਤਮ ਹੋ ਜਾਣਾ, ਕਿਉਂਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਥਾਵੇਂ ਨਹੀਂ ਵਸ ਸਕਦੇ, ਜਾਂ ਤਾਂ ਹੰਕਾਰ ਹਉਮੈ ਵਸੂਗੀ ਜਾਂ ਨਾਮ ਵਸੂਗਾ। ਸਾਡੇ ਤਾਂ ਹੀ ਕਹਿੰਦੇ ਨੇ, ਭਾਂਡਾ ਧੋਏ ਵੈਸ ਧੂਪ ਦਿਓ ਤੋ ਦੁੱਧੇ ਕੋ ਜਾਈ। ਕਹਿੰਦੇ ਭਾਂਡੇ ਨੂੰ ਧੋਵੋ, ਸਾਫ਼ ਕਰਕੇ ਉਹਨੂੰ ਧੁੱਪ ਲਵਾ ਕੇ ਫਿਰ ਦੁੱਧ ਲਈ ਜਾਓ। ਇਹਦਾ ਮਤਲਬ ਹਿਰਦਾ ਸਾਫ਼ ਕਰੋ, ਹਉਮੈ ਦੀ ਮੈਲ ਲਾਹੋ, ਸਾਫ਼ ਕਰਕੇ ਸੰਸਾਰਿਕ ਦੁਰਮਤ ਦੀ ਮੈਲ ਲਾਹ ਕੇ, ਮੱਤ ਦੂਰ ਕਰਕੇ ਫਿਰ ਸੱਚ ਦੇ ਗਿਆਨ ਲਈ ਜਾਓ। ਸੱਚ ਦਾ ਗਿਆਨ ਦੁੱਧ ਦਾ ਪ੍ਰਤੀਕ ਆ, ਗੁਰਬਾਣੀ ਦਾ ਗਿਆਨ। ਅਨਿਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਫਿਰ ਉਹ ਭੁਲਾਈ ਨਹੀਂ ਜਾਂਦੀ, ਉਸ ਤੋਂ ਪੱਲਾ ਨਹੀਂ ਝਾੜਿਆ ਜਾ ਸਕਦਾ। ਉਹ ਸੱਚ ਸਾਡੇ ਕੋਲ ਹੀ ਰਹਿਣਾ, ਉਹਦਾ ਅਸਰ ਰਹਿੰਦਾ ਹੀ ਰਹਿੰਦਾ। ਜਿਹਦੇ ਕੋਲ ਸੱਚ ਦਾ ਗਿਆਨ ਆ, ਉਹ ਫਿਰ ਬੇਈਮਾਨੀ ਕਰ ਹੀ ਨਹੀਂ ਸਕਦਾ। ਉਹਦੀ ਹਿਉਂ ਹੀ ਨਹੀਂ ਪੈਣਾ ਹੈਗਾ ਬੇਈਮਾਨੀ ਜਾਂ ਝੂਠ ਵੱਲ ਜਾਣ ਨੂੰ। ਜਿਹਦੇ ਅੰਦਰ ਝੂਠ ਜ਼ਿਆਦਾ, ਉਹਨੇ ਸੱਚ ਲੈਣਾ ਹੀ ਨਹੀਂ। ਇਹ ਦੋ ਸ਼ਲੋਕਾਂ ਦੇ ਵਿੱਚ ਕਬੀਰ ਜੀ ਨੇ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸੱਚ ਲੈਣਾ ਕਿਵੇਂ ਆ। ਇਹ ਨਾਨਕ ਦੇਵ ਜੀ ਨੇ ਦੱਸਿਆ ਵੀ ਭਾਂਡਾ ਧੋ ਕੇ ਸਾਫ਼ ਕਰਕੇ, ਧੁੱਪ ਲਵਾ ਕੇ ਫਿਰ ਦੁੱਧ ਨੂੰ ਜਾਓ, ਵੀ ਆਪਣਾ ਹਿਰਦਾ ਸਾਫ਼ ਕਰਕੇ, ਹਉਮੈ ਰਹਿਤ ਕਰਕੇ ਫਿਰ ਸੱਚ ਦਾ, ਗੁਰਬਾਣੀ ਦਾ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ, ਤਾਂ ਇਹ ਗੱਲਾਂ ਸਮਝ ਆਉਣਗੀਆਂ। ਇਹ ਅਸੀਂ ਆਪ ਖੋਜ ਸਕਦੇ ਹਾਂ, ਵਿਚਾਰ ਸਕਦੇ ਹਾਂ ਇਹ ਸ਼ਲੋਕਾਂ ਨੂੰ ਜਾਂ ਗੁਰਬਾਣੀ ਨੂੰ ਤੇ ਇਹ ਗੱਲਾਂ ਪਤਾ ਕਰ ਸਕਦੇ ਹਾਂ।